ਸਤਿ ਸ੍ਰੀ ਅਕਾਲ। ਆਪਾਂ ਪਹੁੰਚੇ ਹਾਂ ਜੀ ਦੀਵਾਨ ਟੋਡਰ ਮੱਲ ਦੀ ਹਵੇਲੀ। ਅੱਜ ਤੁਹਾਨੂੰ ਦਿਖਾਉਣੇ ਆ ਦੀਵਾਨ ਟੋਡਰ ਮੱਲ ਦੀ ਹਵੇਲੀ ਦੇ ਵਿੱਚ ਕੀ ਕਿੱਦਾਂ ਬਣਾਈ ਵੀ ਸੀ, ਕੀ ਕੀ ਹੈ, ਸਾਰਾ ਇਤਿਹਾਸ ਦੱਸਦੇ ਹਾਂ ਤੁਹਾਨੂੰ। ਦੀਵਾਨ ਟੋਡਰ ਮੱਲ ਜੀ ਕਾਕੜੇ ਪਿੰਡ ਤੋਂ ਆਏ ਸੀ, ਜ਼ਿਲ੍ਹਾ ਸੰਗਰੂਰ, ਨੇੜੇ ਭਵਾਨੀਗੜ੍ਹ ਦੇ ਤੋਂ ਆਏ ਸੀ ਇੱਥੇ ਦੀਵਾਨ ਦੀ ਨੌਕਰੀ ਕਰਨ ਲਈ। ਦੀਵਾਨ ਟੋਡਰ ਮੱਲ ਦਾ ਨਾਂ ਦੀਵਾਨ ਟੋਡਰ ਮੱਲ, ਉਹਨਾਂ ਨੂੰ ਦੀਵਾਨ ਦੀ ਨੌਕਰੀ ਮਿਲੀ ਸੀ ਸਰਹੰਦ 'ਚ। ਉਹਦਾ ਕਰਕੇ ਦੀਵਾਨ ਟੋਡਰ ਨੌਕਰੀ ਕਰਕੇ ਉਹਨਾਂ ਦਾ ਨਾਂ ਦੀਵਾਨ, ਲੋਕ ਦੀਵਾਨ ਜੀ ਕਹਿਣ ਲੱਗ ਗਏ, ਦੀਵਾਨ ਟੋਡਰ ਮੱਲ ਜੀ ਪੈ ਗਿਆ।
ਦੀਵਾਨ ਦੀ
ਹਵੇਲੀ ਦੇਖੋ, ਛੋਟੀ ਇੱਟ ਨਾਲ ਬਣੀ ਵੀ ਆ। ਦੀਵਾਨ ਜੀ ਨੇ ਆਪਣਾ ਸਾਰਾ ਕੁਝ ਵੇਚ ਕੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਦਾ ਅੰਤਿਮ ਸੰਸਕਾਰ ਕੀਤਾ। ਦੀਵਾਨ ਜੀ ਨੇ 68,000 ਸੋਨੇ ਦੀਆਂ ਮੋਹਰਾਂ ਖੜ੍ਹੀਆਂ ਕਰਕੇ ਜ਼ਮੀਨ ਖਰੀਦੀ ਸੀ। 68,000 ਸੋਨੇ ਦੀਆਂ ਮੋਹਰਾਂ, ਅੱਜ ਦੀ ਘੜੀ 11 ਕਿੱਲੋ ਸੋਨਾ ਸੀ ਅਤੇ ਕਈ ਕਰੋੜਾਂ ਰੁਪਈਆਂ ਦੀ ਜ਼ਮੀਨ ਆ ਜਿਹੜੀ ਖਰੀਦੀ ਆ ਟੋਡਰ ਮੱਲ ਜੀ ਨੇ ਗੁਰੂ ਸਾਹਿਬ ਦੇ ਛੋਟੇ ਸਾਹਿਬਜ਼ਾਦਿਆਂ ਲਈ ਅਤੇ ਮਾਤਾ ਗੁਜਰੀ ਲਈ। ਅੱਜ ਤੁਹਾਨੂੰ ਦਿਖਾਉਣਾ ਟੋਡਰ ਮੱਲ ਦੀ ਹਵੇਲੀ। ਆਪਾਂ ਇਹਦੇ ਅੰਦਰ ਜਾ ਕੇ ਤੁਹਾਨੂੰ ਸਾਰਾ ਕੁਝ ਦਿਖਾਉਣਾ। ਇੱਥੇ ਲਿਖਿਆ ਪਿਆ ਵੀ ਆਹ ਕਿੱਦਾਂ ਗਾ ਲਿਖਿਆ ਪਿਆ, ਪੁਰਾਣਾ ਪਲਸਤਰ, ਇੱਦਾਂ ਪੁਰਾਣਾ ਪਲਸਤਰ ਇੱਦਾਂ ਹੁੰਦਾ ਸੀ। ਛੋਟੀ ਇੱਟ ਦੀ ਹਵੇਲੀ ਬਣੀ ਵੀ ਆ। ਇਹ ਹਵੇਲੀ ਬਣੀ ਵੀ ਆ ਘੱਟੋ ਘੱਟ ਤਿੰਨ ਮੰਜ਼ਿਲਾ ਬਣੀ ਵੀ ਆ, ਬਹੁਤ ਉੱਚੀ ਹਵੇਲੀ ਬਣੀ ਵੀ ਆ। ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਪਿਛਲੇ ਪਾਸੇ ਦੀ ਦੀਵਾਨ ਟੋਡਰ ਮੱਲ ਦੀ ਹਵੇਲੀ 'ਤੇ। ਆਹ ਬਣੀ ਵੀ ਕਿਚਨ। ਕਿਚਨ ਦਿਖਾਉਣੇ ਤੁਹਾਨੂੰ ਪੁਰਾਣੇ ਜ਼ਮਾਨੇ ਦੀ। ਆਹ ਕਿਚਨ ਬਣੀ ਵੀ ਆ। ਇੱਧਰ ਥੋੜ੍ਹਾ ਜਿਹਾ ਥੱਲੇ ਬੇਸਮੈਂਟ ਵੀ ਬਣੀ ਵੀ ਆ। ਬੇਸਮੈਂਟ ਵੀ ਦਿਖਾਉਣੇ ਆ। ਹਵੇਲੀ ਦੇ ਥੱਲੇ ਬੇਸਮੈਂਟ ਬਣੀ ਵੀ ਆ ਥੋੜ੍ਹੀ ਜਿਹੀ। ਪੁਰਾਣੇ ਜ਼ਮਾਨੇ 'ਚ ਬੇਸਮੈਂਟ ਕਹਿ ਦੇ ਜਾਂ ਖੂਫੀਆ ਕਮਰਾ, ਕੋਈ ਕੁਛ ਵੀ ਕਹਿ ਸਕਦੇ ਆ। ਆਹ ਹੈਗੀ ਕਿਚਨ। ਕਿਚਨ ਰਸੋਈ ਮੰਨ ਲਓ, ਰਸੋਈ ਕਹਿ ਦਿੰਦੇ ਆ। ਰਸੋਈ ਬਣੀ ਵੀ ਆ ਪੁਰਾਣੇ ਜ਼ਮਾਨੇ ਦੀ। ਕੰਧਾਂ ਦੇਖੋ ਕਿੰਨੀਆਂ ਮੋਟੀਆਂ ਮੋਟੀਆਂ ਕੰਧਾਂ ਗੀਆਂ, ਕਰੋ ਚੈੱਕ। ਆ ਗਈ ਨਾਲੀ, ਆਪਣਾ ਪਾਣੀ ਡਰੇਨ ਪਾਈਪ, ਇਹ ਇੱਥੋਂ ਦੀ ਪਾਣੀ ਵਾਪਸ ਹੁੰਦਾ ਸੀ। ਆਹ ਰਸੋਈ ਵਾਲਾ ਕਮਰਾ ਆ ਗਿਆ ਅੱਗੇ। ਇਹ ਹਵੇਲੀ 'ਚ ਹੀ ਰਸੋਈ ਬਣੀ ਵੀ ਆ।
ਕਰੋ ਚੈੱਕ ਤੁਸੀਂ ਦਰਸ਼ਨ, ਵੀਡੀਓ ਨਾਲ ਬਣੇ ਰਹੋ, ਵੀਡੀਓ ਜ਼ਰੂਰ ਸ਼ੇਅਰ ਕਰਿਆ ਕਰੋ। ਆਹ ਬਣੀ ਵੀ ਆ ਚਿਮਨੀ ਉੱਤੇ ਨੂੰ ਵੀ ਧੂੰਆਂ ਕੱਢਣ ਨੂੰ, ਉਹਦੇ ਨਾਲ ਦੀ ਇਹ ਚਿਮਨੀ ਬਣੀ ਹੋਈ ਆ। ਸਾਰਾ ਕੁਛ ਆਹ ਦੇਖੋ, ਆਹ ਬਣੇ ਹੋਏ ਆਲੇ, ਪੁਰਾਣੇ ਸਮਿਆਂ ਦੇ ਆਲੇ, ਜਿਵੇਂ ਕੋਈ ਦੀਵੇ ਰੱਖਣ ਨੂੰ ਜਾਂ ਕੁਛ ਹੋਰ ਰੱਖਣ ਨੂੰ। ਆਹ ਨਾਲੀ ਬਣੀ ਹੋਈ ਆ, ਡਰੇਨ ਪਾਈਪ, ਕੋਈ ਪਾਣੀ ਜਾਂ ਕੁਛ ਹੋਰ ਬਾਹਰ ਨਿਕਲਣ ਨੂੰ, ਉਹ ਚੀਜ਼ਾਂ ਬਣੀਆਂ ਹੋਈਆਂ। ਲਓ ਜੀ, ਕਰੋ ਚੈੱਕ, ਕਰੋ ਦਰਸ਼ਨ ਦੀਵਾਨ ਟੋਡਰ ਮੱਲ ਦੀ ਹਵੇਲੀ। ਇਹ ਵੀਡੀਓ ਨਾਲ ਬਣੇ ਰਿਹਾ ਕਰੋ, ਚੈਨਲ ਜ਼ਰੂਰ ਸਬਸਕ੍ਰਾਈਬ ਕਰੋ ਵੀ Sony BK travel channel. ਪੁਰਾਣੀਆਂ ਇਹ ਸੋਟੀ ਇੱਟ ਦੀ ਹਵੇਲੀ ਬਣੀ ਵੀ ਆ। ਆਹ ਹੋਦੀ ਬਣੀ ਵੀ ਆ ਪਾਣੀ ਨੂੰ ਵੀ ਪਾਣੀ ਸੰਭਾਲਣ ਨੂੰ ਜਾਂ ਪਾਣੀ ਰੱਖਣ ਨੂੰ ਇੱਥੇ। ਆਹ ਦੇਖੋ, ਛੱਤ 'ਤੇ ਧੂੰਆਂ ਕੱਢਣ ਵਾਲੀ ਚਿਮਨੀ। ਆਹ ਤੁਹਾਨੂੰ ਪਹਿਲਾਂ ਵੀ ਦਿਖਾਈ ਸੀ, ਉਹ ਚਿਮਨੀ ਆ ਇਹ। ਛੱਤ 'ਚ ਧੂੰਆਂ ਕੱਢਣ ਨੂੰ ਬਾਹਰ ਚਿਮਨੀ ਬਣੀ ਵੀ ਆ। ਆਹ ਬਣਿਆ ਹੋਇਆ ਚੁੱਲ੍ਹਾ, ਥੱਲੇ ਬਣਿਆ ਹੋਇਆ ਚੁੱਲ੍ਹਾ। ਚੁੱਲ੍ਹਾ ਇੱਥੇ ਬਾਲਣ ਬੂਲਣ ਸਭ ਕੁਛ, ਦਾਲ ਪਾਣੀ ਬਣਦਾ ਸੀ। ਆਹ ਬਣਿਆ ਹੋਇਆ ਪਾਣੀ ਸਟੋਰ ਕਰਨ ਨੂੰ, ਜਿਵੇਂ ਆਪਾਂ ਤਾਂ ਹੁਣ ਖੇਲ ਕਹਿ ਦਿੰਦੇ ਹਾਂ, ਉਦੋਂ ਕੋਈ ਟੈਂਕੀ ਆ ਮੰਨ ਲਓ ਵੀ, ਉਹ ਚੀਜ਼ ਬਣੀ ਵੀ ਆ ਇਹ ਪਾਣੀ ਸਟੋਰ ਕਰਨ ਨੂੰ। ਇੱਧਰੋਂ ਸਾਈਡ ਤੋਂ ਪਾਣੀ ਆਉਂਦਾ ਹੋਊ, ਉੱਪਰੋਂ ਪਾਣੀ ਆਉਂਦਾ ਹੋਊ, ਉਹ ਚੀਜ਼ ਬਣੀ ਵੀ ਆ, ਡਰੇਨ ਪਾਈਪ। ਸਾਰੀ ਹਵੇਲੀ ਆ, ਆਪਦੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਇਆ ਕਰੋ, ਦਿਖਾਇਆ ਕਰੋ ਪੁਰਾਣਾ ਇਤਿਹਾਸ। ਪੁਰਾਣਾ ਇਤਿਹਾਸ ਦੇਖ ਕੇ ਬੱਚਾ ਵੀ। ਆ ਗਿਆ ਜੀ ਰਸੋਈ ਦਾ ਸਟੋਰ, ਆਪਣਾ ਰਸੋਈ ਦਾ ਸਮਾਨ ਰੱਖਣ ਨੂੰ ਰਸੋਈ ਸਟੋਰ ਆ ਗਿਆ। ਇੱਥੇ ਰਸੋਈ ਦਾ ਸਮਾਨ ਰੱਖਿਆ ਜਾਂਦਾ ਸੀ। ਸਾਰਾ ਥਾਂ ਥਾਂ 'ਤੇ ਪੋਸਟਰ ਲੱਗੇ ਹੋਏ ਆ ਵਿੱਚ ਵੀ ਕਿੱਥੇ ਕੀ ਸੀ, ਕਿੱਥੇ ਕੀ ਸੀ। ਆਪਾਂ ਆ ਗਿਆ ਬਾਹਰਲੀ ਸਾਈਡ। ਇਹ ਹਵੇਲੀ ਦੀ ਸਾਈਡ 'ਤੇ ਬਣੀ ਜਾਂਦੀ ਆ ਹਵੇਲੀ ਦੁਬਾਰੇ ਵੀ ਰੈਨੋਵੇਟ ਜਿਹੀ ਹੋਈ ਜਾਂਦੀ ਆ, ਥੋੜ੍ਹੀ ਥੋੜ੍ਹੀ ਜਿਹੀ ਤਿਆਰ ਹੋਈ ਜਾਂਦੀ ਆ। ਦੂਸਰੀ ਪਾਣੀ ਵਾਲੀ ਹੋਦੀ, ਇੱਥੇ ਹੋਦੀ ਸੀ ਪਾਣੀ ਵਾਲੀ। ਛੋਟੀ ਇੱਟ ਦੀ ਹਵੇਲੀ ਬਣੀ ਵੀ ਆ। ਦੇਖ ਕੇ ਜਾਇਆ ਕਰੋ ਇਤਿਹਾਸ ਜ਼ਰੂਰ। ਟਿਕਾਣਾ ਹੁੱਲੜਬਾਜੀ ਨਹੀਂ ਹੁੰਦੀ ਆ। ਵਿੱਚ ਦੇਖਿਆ ਵੀ ਆਪਾਂ, ਆਉਂਦੇ ਆ ਮੁੰਡੇ ਨਵੇਂ ਉਮਰ ਦੇ, ਇਹ ਹੁੱਲੜਬਾਜੀ ਬਹੁਤ ਕਰਦੇ ਆ, ਤਾਂ ਚੜ੍ਹ ਜਾਂਦੇ ਹਵੇਲੀ। ਕਿਉਂ ਹਵੇਲੀ ਡਿੱਗਣ ਦੀ ਕਗਾਰ 'ਤੇ ਹੋਈ ਖੜ੍ਹੀ ਆ। ਆਹ ਪਹਿਲੀ ਮੰਜ਼ਿਲ ਦੀ ਛੱਤ ਆ, ਉੱਪਰਲੇ ਪਾਸੇ ਦੂਜੀ ਮੰਜ਼ਿਲ ਦੀ ਛੱਤ ਆ। ਆਹ ਕੰਧਾਂ ਨਿਕਲੀਆਂ। ਇੱਥੇ ਜਿਹੜੇ ਬੰਦੇ ਕੰਮ ਕਰਦੇ ਸੀ, ਉਹਨਾਂ ਤੋਂ ਪੁੱਛਿਆ, ਉਹਨਾਂ ਨੇ ਦੱਸਿਆ ਵੀ ਆਹ ਕੰਧਾਂ ਜਿਹੜੀਆਂ ਥੱਲੇ ਆ, ਇਹ ਖੁਦਾਈ ਦੇ ਦੌਰਾਨ ਥੱਲੋਂ ਨਿਕਲੀਆਂ ਗਈਆਂ। ਆਹ ਦੇਖੀਆਂ ਵੀ ਆਹ ਜਿਹੜੀਆਂ ਕੰਧਾਂ, ਜਿਹੜੀਆਂ ਆਹ ਥੰਮ੍ਹ ਜਿਹੇ ਬਣੇ ਹੋਏ ਆ, ਇਹ ਖੁਦਾਈ ਦੇ ਦੌਰਾਨ ਥੱਲੋਂ ਨਿਕਲੇ ਹੋਏ ਆ ਹਵੇਲੀ ਦੇ ਮੂਹਰਲਾ। ਲਓ ਜੀ, ਸਤਿ ਸ੍ਰੀ ਅਕਾਲ। ਆਪਾਂ ਦਿਖਾਈ ਤੁਹਾਨੂੰ ਦੀਵਾਨ ਟੋਡਰ ਮੱਲ ਦੀ ਹਵੇਲੀ ਇਤਿਹਾਸ। ਸਤਿ ਸ੍ਰੀ ਅਕਾਲ। ਅਗਲਾ ਵਲੌਗ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਹੋਊਗਾ, ਉਹ ਚੈੱਕ ਕਰੋ। ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ, ਸਤਿ।